ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਜੋ ਸਾਡੀ ਰਾਏ ਤੇ ਸੁਝਾਅ ਸੀ, ਉਹ ਸਾਥੀ ਮਹਿੰਦਰ ਪਾ ਅ, ਮਹਿੰਦਰ ਫਾਜ਼ਿਲਕਾ ਨੇ ਤੁਹਾਡੇ ਸਾਹਮਣੇ ਰੱਖਤੀ ਹੈ। ਅ, ਬਿਲਕੁਲ ਮਾਸਟਰ ਜੀ ਨੇ ਵੀ ਗੱਲ ਕੀਤੀ ਹੈ ਵੀ ਜਿੰਨਾ ਚਿਰ ਕੋਈ ਅ, ਅਦਾਰਾ ਆ, ਤੁਹਾਡੀ ਕਮੇਟੀ ਬਣੀ ਵੀ ਆ, ਮਾਪਿਆਂ ਤੇ ਅਧਿਆਪਕਾਂ ਦੀ ਸਾਂਝੀ ਕਮੇਟੀ ਆ, ਤੇ ਕੋਈ ਵੀ ਸੰਘਰਸ਼ ਹੈ ਉਹ ਜਿੰਨਾ ਚਿਰ ਅੰਦਰੋਂ ਤਾਕਤਵਰ ਨਹੀਂ ਹੁੰਦਾ, ਬਾਹਰੋਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਈਏ, ਉਹ ਤਾਕਤਵਰ ਨਹੀਂ ਹੁੰਦਾ। ਤਾਂ ਜੇ ਤੁਹਾਡੀ ਕਮੇਟੀ ਅ, ਤਾਕਤਵਰ ਹੈਗੀ ਆ ਤਾਂ ਬਾਹਰੋਂ ਵੀ ਦੂਜੀਆਂ ਜਥੇਬੰਦੀਆਂ ਉਨੀ ਤਾਕਤ ਨਾਲ ਸ਼ਾਮਲ ਹੋ ਜਾਣਗੀਆਂ। ਇਸ ਕਰਕੇ ਤੁਹਾਨੂੰ ਵਾਰ-ਵਾਰ ਸੁਝਾਅ ਦਿੰਦੇ ਆ ਵੀ ਲੜਨਾ ਤੁਸੀਂ ਆ, ਤੁਹਾਡੀ ਕਮੇਟੀ ਦੀ ਅਗਵਾਈ ਦੇ ਵਿੱਚ ਹੀ ਸੰਘਰਸ਼ ਲੜਿਆ ਜਾਊ। ਉਹ ਚਾਹੇ ਮਾਪਿਆਂ ਦੀ ਅ, ਵਿੱਚ ਸ਼ਮੂਲੀਅਤ ਹੈ, ਚਾਹੇ ਅਧਿਆਪਕਾਂ ਦੀ ਸ਼ਮੂਲੀਅਤ ਆ, ਉਹ ਤੁਹਾਡੀ ਜਿਹੜੀ ਸਥਾਨਕ ਕਮੇਟੀ ਆ ਉਸ ਦੀ ਅਗਵਾਈ ਦੇ ਵਿੱਚ ਹੀ ਸਾਰਾ ਸੰਘਰਸ਼ ਜਿਹੜਾ ਲੜ- ਲੜਿਆ ਜਾਣਾ ਚਾਹੀਦਾ ਹੈ। ਇਹ ਚਾਹੇ ਤੁਸੀਂ ਇੱਥੇ ਇਹ- ਇਹਦਾ ਪੱਧਰ ਅ, ਰਾਮਪੁਰੇ ਤੱਕ ਲੈ ਜਾਓ, ਇਹਦਾ ਪੱਧਰ ਅ, ਬਠਿੰਡੇ ਤੱਕ ਲੈ ਜਾਓ, ਡੀਸੀ ਦਫ਼ਤਰ ਤੱਕ, ਅਗਵਾਈ ਤੁਹਾਡੀ ਸਥਾਨਕ ਕਮੇਟੀ ਦੀ ਰਹਿਣੀ ਚਾਹੀਦੀ ਹੈ। ਉਹ ਅਸੀਂ ਇਸ ਗੱਲ ਨੂੰ ਪਹਿਲਾਂ ਸਮਝਦੇ ਹਾਂ। ਅ, ਸੰਦੀਪ ਜੀ ਨੇ ਕਿਹਾ ਵੀ ਅ, ਸਾਡੇ ਜ਼ਿਲ੍ਹੇ ਦੇ ਵਿੱਚ ਆਦਰਸ਼ ਸਕੂਲ ਕਾਲੇ ਕੇ ਹੈਗਾ। ਬਕਾਇਦਾ ਅ, ਅਸੀਂ ਉਦੋਂ ਵੀ ਜਦੋਂ ਆਦਰਸ਼ ਸਕੂਲ ਕਾਲੇ ਕੇ ਲਈ ਜ਼ਮੀਨ ਅਕਵਾਇਰ ਕੀਤੀ ਸੀ ਤੇ ਉਦੋਂ ਸਾਡੇ ਉਸ ਦੇ ਜਿਹੜੇ ਅ, ਸਾਈਡਾਂ ਦੇ ਅਧਿਆਪਕ ਸੀ, ਡੀਟੀਐਫ ਨਾਲ ਸੰਬੰਧਿਤ ਸੀ, ਉਹਨਾਂ ਨੇ ਸਾਡੇ ਉਹ ਸ਼ੁਰੂ 'ਚ ਹੀ ਇਹ ਮਸਲਾ ਧਿਆਨ 'ਚ ਲਿਆਤਾ ਜੋ ਸਾਥੀ ਮਹਿੰਦਰਪਾਲ ਮਹਿੰਦਰ ਨੇ ਗੱਲ ਕੀਤੀ ਆ ਵੀ ਅਸਲ ਵਿੱਚ ਡੀਟੀਐਫ ਦਾ ਸਾਡੀ ਟ੍ਰਿ- ਇਹ ਟ੍ਰਿਪਲ ਪੀ ਮੋਡ ਕਹਿ ਰਹੇ ਹਾਂ ਅਸੀਂ ਇਹਨੂੰ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਠੀਕ ਹੈ, ਇਹ ਉਹਦੀ ਸਾਂਝੇਦਾਰੀ ਹੈ। ਅ, ਉਸ ਸਾਂਝੇਦਾਰੀ ਨੂੰ ਅਸੀਂ ਜਥੇਬੰਦੀ ਵੱਲੋਂ ਪਹਿਲਾਂ ਪਹਿਚਾਨ ਲਿਆ ਸੀ ਵੀ ਸਰਕਾਰ ਅਸਲ ਵਿੱਚ ਕਰਨਾ ਕੀ ਚਾਹੁੰਦੀ ਹੈ। ਸਰਕਾਰ ਇਹ ਕਰਨਾ ਚਾਹੁੰਦੀ ਹੈ ਵੀ ਪਿੰਡਾਂ ਦੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਅ, ਇੱਕ ਵਾਰ ਲੈ ਲਓ, ਅਕਵਾਇਰ ਕਰ ਲਓ, ਬਿਲਡਿੰਗ ਉੱਤੇ ਸਰਕਾਰੀ ਬਣਾ ਲਓ, ਹੌਲੀ ਹੌਲੀ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੰਦੇ ਜਾਓ। ਇਹ ਇਕੱਲਾ ਸਕੂਲਾਂ ਤੇ ਤਜਰਬਾ ਨਹੀਂ, ਬਰਨਾਲੇ ਦੇ ਵਿੱਚ ਸਾਡੇ ਕੋਲ ਤਾਂ ਅਨੇਕਾਂ ਹੀ ਤਜਰਬੇ ਪਏ ਆ। ਸਰਕਾਰੀ ਆਈਟੀਆਈ ਹੈ ਉੱਥੇ ਬਰਨਾਲੇ, ਮੁੰਡਿਆਂ ਦੀ ਤੇ ਕੁੜੀਆਂ ਦੀ। ਉੱਥੇ ਟਰਾਈਡੈਂਟ ਗਰੁੱਪ ਆ ਜਿਹੜਾ ਤੁਹਾਡੇ ਗ੍ਰਾਂ ਵਾਲਿਆਂ ਨੇ ਵੱਡਾ ਘੋਲ ਲੜਿਆ ਸੀ ਟਰਾਈਡੈਂਟ ਦੇ ਵਿਰੋਧ ਦੇ ਵਿੱਚ, ਟਰਾਈਡੈਂਟ ਗਰੁੱਪ ਨੂੰ ਉਹ ਆਈਟੀਆਈ ਦੇਤੀ। ਉਦੋਂ ਵਿਦਿਆਰਥੀ ਜਥੇਬੰਦੀਆਂ ਨੇ ਉੱਥੇ ਬੇਮਿਸਾਲ ਸੰਘਰਸ਼ ਲੜਿਆ, ਕਿਉਂਕਿ ਉਹ ਜਥੇਬੰਦੀਆਂ ਨੂੰ ਪਹਿਲਾਂ ਸਮਝ ਲੈਂਦੀਆਂ ਨੇ ਵੀ ਸਰਕਾਰ ਕਰਨੀ ਕੀ ਚਾਹੁੰਦੀ ਹੈ, ਵੀ ਇਹ ਆਈਟੀਆਈ ਨੂੰ ਹੌਲੀ ਹੌਲੀ ਟਰਾਈਡੈਂਟਾਂ ਨੂੰ ਦੇ ਕੇ ਪੱਕੇ ਤੌਰ ਤੇ ਟਰਾਈਡੈਂਟਾਂ ਨੂੰ ਦੇ ਦੇਣੀ ਹੈ। ਉਹਨਾਂ ਨੇ ਸਮਝ ਲਿਆ ਤੇ ਉੱਥੇ ਜੋ ਜਾਣੀ ਲਾ ਮਿਸਾਲ ਸੰਘਰਸ਼, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ, ਜਿਹੜਾ ਟਰਾਈਡੈਂਟ ਧੌਲੇ ਵਾਲਾ ਵੱਡਾ ਗੇਟ ਹੈ, ਬਹੁਤ ਵੱਡਾ ਇਕੱਠ ਕੀਤਾ ਵਿਦਿਆਰਥੀ ਜਥੇਬੰਦੀਆਂ ਨੇ। ਉੱਥੇ ਬਹੁਤ ਵੱਡਾ ਟਕਰਾਅ ਵੀ ਹੋਇਆ ਵਿਦਿਆਰਥੀਆਂ ਨਾਲ, ਪਰਚੇ ਹੋਏ, ਕੇਸ ਹੋਏ। ਉਹ ਮੈਂ ਤਾਂ ਦੱਸਦਾ ਵੀ ਇਹ ਅੱਜ ਦਾ ਸੰਘਰਸ਼ ਨਹੀਂ, ਇਸ ਇਸ ਚੀਜ਼ ਨੂੰ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ। ਜਥੇਬੰਦੀ ਨੇ ਟ੍ਰਿਪਲ ਪੀ ਮੋਡ ਨੂੰ ਸਮਝਿਆ ਤੇ ਇਹਦੇ ਵਿਰੁੱਧ ਉਦੋਂ ਤੋਂ ਹੀ ਸੰਘਰਸ਼ ਲੜਦੀਆਂ ਜਾ ਰਹੀਆਂ। ਤੇ ਜਦੋਂ ਆਦਰਸ਼ ਸਕੂਲ ਕਾਲੇ ਕੇ ਲਈ ਜ਼ਮੀਨ ਅਕਵਾਇਰ ਕੀਤੀ ਜਾਂਦੀ ਸੀ ਤਾਂ ਡੀਟੀਐਫ ਨੇ ਉਦੋਂ ਵੀ ਗੱਲ ਕੀਤੀ ਸੀ ਵੀ ਇਹ ਜ਼ਮੀਨਾਂ ਇਹਨਾਂ ਮੋਡਜ਼ ਨੂੰ ਨਹੀਂ ਦੇਣੀਆਂ ਚਾਹੀਦੀਆਂ, ਇਹ ਹੌਲੀ ਹੌਲੀ ਸਰਕਾਰ ਨੇ ਆਪਦੇ ਹੱਥੋਂ ਗੁਲਾਮਾਂ ਛੱਡ ਕੇ ਪ੍ਰਾਈਵੇਟ ਹੱਥਾਂ ਨੂੰ ਦੇ ਦੇਣੀਆਂ। ਇਸ ਕਰਕੇ ਗੱਲ ਬੜੀ ਸਾਫ਼ ਕਰਨੀ ਚਾਹੀਦੀ ਸੀ, ਅ, ਕੀਤੀ ਹੈ ਸਾਥੀ ਮਹਿੰਦਰ ਜੀ ਨੇ ਵੀ ਜਥੇਬੰਦੀ ਦੀ ਅਪਰੋਚ ਨੀਤੀ ਇਹ ਹੈ ਵੀ ਅਸੀਂ ਅਸਲ ਵਿੱਚ ਇਸ ਮਾਡਲ ਦਾ ਹੀ ਵਿਰੋਧ ਕਰਦੇ ਹਾਂ।
ਚਲੋ ਹੁਣ ਇਸ ਮਾਡਲ ਤੇ ਭਰਤੀਆਂ ਸਕੂਲ ਬਣ ਗਏ, ਭਰਤੀਆਂ ਹੋ ਗਈਆਂ। ਸਾਨੂੰ ਪਤਾ ਸੀ ਵੀ ਇਹ ਭਰਤੀਆਂ ਕੱਚੀਆਂ ਪਿੱਲੀਆਂ ਹੋਣਗੀਆਂ। ਜਦੋਂ ਪਰ ਇਹ ਮੈਨੇਜਮੈਂਟਾਂ ਨੂੰ ਲੱਗੂ ਵੀ ਇਹ ਸਾਡੇ ਕਾਬੂ 'ਚ ਨਹੀਂ ਰਹਿੰਦੇ, ਇਹਨਾਂ ਨੂੰ ਜਦੋਂ ਮਰਜ਼ੀ ਬਾਹਰ ਕੱਢ ਦਿਓ। ਇਹ ਸਾਨੂੰ ਪਹਿਲੋਂ ਪਤਾ ਸੀ, ਅਸੀਂ ਇਸ ਕਰਕੇ ਇਹਦਾ ਵਿਰੋਧ ਕਰਦੇ ਸੀ। ਚਲੋ ਹੁਣ ਉਹ ਭਰਤੀਆਂ ਹੋ ਗਈਆਂ। ਭਰਤੀਆਂ ਦੇ ਵਿੱਚ ਬਹੁਤ ਸਾਰੇ, ਕਿਉਂਕਿ ਸਾਡੇ ਅੱਸੀ ਬਿਆਸੀ ਅਧਿਆਪਕ ਨੇ ਕਾਲੇ ਕੇ ਸਕੂਲ ਦੇ ਵਿੱਚ, ਅਤੇ ਉਹ ਹਰੇਕ ਜਿਵੇਂ ਕੋਈ ਨਰਸਰੀ ਨੂੰ ਪੜ੍ਹਾਉਂਦਾ ਆ, ਕੋਈ ਪ੍ਰਾਇਮਰੀ 'ਚ ਪੜ੍ਹਾਉਂਦਾ, ਕੋਈ ਹਾਈ 'ਚ ਪੜ੍ਹਾਉਂਦਾ, ਕੋਈ ਟੀ ਜੀ ਟੀ ਹੈ, ਕੋਈ ਪੀ ਜੀ ਟੀ ਹੈ, ਹਰੇਕ ਦੀ ਕੁਆਲੀਫਿਕੇਸ਼ਨ ਵੱਖੋ ਵੱਖਰੀ ਹੈ ਅਤੇ ਹਰੇਕ ਦੇ ਉੱਥੇ ਹਿੱਤ ਵੀ ਟਕਰਾਵੇਂ ਆ, ਅਤੇ ਮੈਨੇਜਮੈਂਟਾਂ ਇਸ ਚੀਜ਼ ਦਾ ਲਾਹਾ ਵੀ ਲੈਂਦੀਆਂ ਨੇ। ਉਹ ਪਹਿਲਾਂ ਤਾਂ ਅਧਿਆਪਕਾਂ ਨੂੰ ਹੀ ਆਪਸ ਦੇ ਵਿੱਚ ਲੜਾ ਕੇ ਵੀ ਆਹ ਤੇਰੇ ਉਲਟਾ, ਉਹ ਤੇਰੇ ਓਨਾ, ਉਹ ਫਲਾਨਾ ਆ, ਉਹ ਪਹਿਲਾਂ ਤਾਂ ਅਧਿਆਪਕਾਂ ਨੂੰ ਲੜਾਉਂਦੇ ਆ ਆਪਸ ਵਿੱਚ, ਫਿਰ ਉਹ ਅਧਿਆਪਕਾਂ ਨੂੰ ਨਿਖੇੜਦੇ ਆ ਮਾਪਿਆਂ ਨਾਲੋਂ, ਮਾਪਿਆਂ ਨਾਲ ਲੜਾਉਂਦੇ ਆ। ਇਹ ਸਾਰਾ ਪ੍ਰਕਿਰਿਆ ਉੱਥੇ ਵੀ ਚੱਲੀ ਆ। ਉੱਥੇ ਉਹਨਾਂ ਨੇ ਛੇਤੀ ਹੰਢਾ ਲਿਆ। ਉੱਥੇ ਸਾਥੀ ਵਿਪਨ ਮੇਰੇ ਯਾਦ ਆ ਪਟਿਆਲੇ ਤੋਂ, ਉਹ ਹਜੇ ਵੀ ਉੱਥੇ ਟੀਚਰ ਹੈਗਾ, ਸੁਰਿੰਦਰਪਾਲ ਕੌਲ ਧਨੌਲਾ ਆ, ਉਹ ਉਹਨਾਂ ਦੇ ਆਗੂ ਸੀ। ਇਹ ਦੋ ਆਗੂ ਜਿਵੇਂ ਸੰਦੀਪ ਅਗਵਾਈ ਕਰਦਾ ਆ, ਜਾਣੀ ਦੀ ਅਧਿਆਪਕਾਂ ਨੂੰ ਨਾਲ ਜੋੜਦਾ, ਪਿੰਡਾਂ ਨੂੰ ਨਾਲ ਜੋੜਦਾ, ਉਹਨਾਂ ਦੀ ਅੱਖਾਂ 'ਚ ਰੜਕਦੇ ਸੀ ਬਕਾਇਦਾ। ਸਾਡੇ ਹਜੇ ਵੀ ਸ਼ਾਇਦ ਵੀਡੀਓਜ਼ ਪਈਆਂ ਹੋਣ ਵੀ ਵਿਪਨ ਨੂੰ ਤਾਂ ਚੱਕ ਕੇ ਉਹਨਾਂ ਨੇ ਗੁਲਾਮੇ ਤੋਂ ਫੜ ਕੇ ਇੱਕ ਵਾਰ ਗੇਟ ਤੋਂ ਬਾਹਰ ਮਾਰਨ ਵਾਲੀ ਗੱਲ ਕੀਤੀ ਸੀ। ਟਰਮੀਨੇਟ ਤਾਂ ਉਹ ਦੋਨੇ ਤਿੰਨੇ ਕੀਤੇ, ਟਰਮੀਨੇਸ਼ਨ ਇੱਥੋਂ ਤੱਕ ਨਹੀਂ ਰੁਕੀਆਂ, ਛੱਬੀ ਅਧਿਆਪਕ ਉਹਨਾਂ ਨੇ ਟਰਮੀਨੇਟ ਕੀਤੇ ਆਦਰਸ਼ ਸਕੂਲ ਕਾਲੇ ਕੇ। ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਲਾ ਮਿਸਾਲ, ਜਦੋਂ ਉਹਨਾਂ ਨੇ ਮਸਲਾ ਬਰਨਾਲੇ ਸਾਡੇ ਨਾਲ ਜਥੇਬੰਦੀ ਨੇ ਸ਼ੇਅਰ ਕੀਤਾ ਵੀ ਆਹ ਸਾਡੇ ਨਾਲ ਹੋ ਗਈ, ਜਥੇਬੰਦੀ ਨੇ ਬਰਨਾਲੇ ਨੇ ਮੀਟਿੰਗ ਕਾਲ ਕੀਤੀ, ਉਹਨਾਂ ਨੇ ਲੋਕਲ ਪੱਧਰ ਤੇ ਸਥਾਨਕ ਇਕਾਈ ਸੀ ਬੀਕੇਯੂ ਉਗਰਾਹਾਂ ਦੀ, ਉਹਨਾਂ ਨੇ ਉੱਥੇ ਮੋਰਚਾ ਸ਼ੁਰੂ ਕਰਤਾ। ਜਾਣੀ ਦੀ ਪੈਰਲਲ ਚੱਲਦਾ ਹੁੰਦਾ, ਸਥਾਨਕ ਪੱਧਰ ਤੇ ਇਹ ਮੋਰਚਾ ਲੱਗਿਆ ਰਿਹਾ, ਬਰਨਾਲੇ ਮੀਟਿੰਗਾਂ ਹੁੰਦੀਆਂ ਰਹੀਆਂ। ਚਲੋ ਮੈਂ ਸਾਰ ਤੱਤ ਤੁਹਾਨੂੰ ਹੌਸਲੇ ਦੀ ਗੱਲ ਦੱਸਦਾ ਵੀ ਉਹ ਛੱਬੀ ਦੇ ਛੱਬੀ ਆ ਜਿਹੜੇ ਮੁੜ ਬਹਾਲ ਹੋਏ, ਤੇ ਜਿਹੜੇ ਉਹਨਾਂ ਦੀ ਥਾਂ ਤੇ ਮੁੜ ਕੇ ਭਰਤੀ ਕੀਤੇ ਸੀ ਉਹ ਉਹਨਾਂ ਨੇ ਵਾਪਸ ਕਰਾਏ। ਹਾਲਾਂਕਿ ਡੀਓ ਦਫ਼ਤਰ, ਡੀਸੀ ਦਫ਼ਤਰ ਬੜੇ ਡਿੱਕੇ ਜੀ, ਉਹਨਾਂ ਦੀ ਭਰਤੀ ਹੋ ਗਈ, ਪੋਸਟ ਨਹੀਂ ਖਾਲੀ। ਮੇਰੇ ਤਾਂ ਯਾਦ ਆ ਕੁਛ ਮਿਊਜ਼ਿਕ ਦੀਆਂ ਸੀ, ਕੁਛ ਪੀਟੀ ਅਧਿਆਪਕਾਂ ਦੇ ਸੀ ਵੀ ਇਹ ਤਾਂ ਪੋਸਟਾਂ ਹੀ ਨਹੀਂ ਖਾਲੀ, ਵੀ ਜਦੋਂ ਕਿਤੇ ਕੋਈ ਅਸਤੀਫਾ ਦੇ ਕੇ ਜੋ ਫੇਰ ਜੁਆਇਨ ਕਰਾ ਲਾਂਗੇ। ਟ੍ਰਿਬਿਊਨਲ ਦੇ ਵਿੱਚ ਉਹ ਕੇਸ ਜਿੱਤ ਗਏ, ਜਿੱਥੇ ਪੀਡੀਬੀ ਦੇ ਵਿੱਚ ਅੱਧੀਆਂ ਪੇਸ਼ੀਆਂ ਪੈਂਦੀਆਂ ਸੀਗੀਆਂ, ਉੱਥੇ ਉਹ ਸਾਰੀ ਗੱਲਬਾਤ ਲੌਜਿਕ ਨਾਲ ਰੱਖੀ, ਉੱਥੋਂ ਸਾਰੀ ਗੱਲਬਾਤ ਜਿੱਤ ਗਏ, ਟ੍ਰਿਬਿਊਨਲ 'ਚੋਂ ਜਿੱਤ ਗਏ। ਹੇਠਾਂ ਜਥੇਬੰਦੀਆਂ ਜ਼ੋਰ ਲਾ ਰਹੀਆਂ ਸੀ, ਉਹ ਮੁੜ ਜੁਆਇਨ ਕਰਾਏ, ਸਾਰਾ ਕੁਝ ਜੁਆਇਨਿੰਗਾਂ ਹੋਈਆਂ। ਉਹ ਅੱਜ ਵਿਪਨ ਵੀ ਉੱਥੇ ਨੌਕਰੀ ਕਰਦਾ, ਸੁਰਿੰਦਰਪਾਲ ਵੀ ਨੌਕਰੀ ਕਰਦਾ। ਇੱਥੋਂ ਤੱਕ ਨਹੀਂ ਗੱਲ ਖੜੀ, ਇੱਕ ਕੁੜੀ ਕਰੋਨਾ ਪੀਰੀਅਡ ਦੇ ਵਿੱਚ ਸੰਦੀਪ ਕੌਰ ਆ ਧਨੌਲੇ ਦੀ, ਉਹ ਅਸਤੀਫਾ ਦੇ ਗਈ ਸੀ ਆਪਦੀ ਮਰਜ਼ੀ ਨਾਲ, ਉਹਦੀ ਉਦੋਂ ਕੋਈ ਦਿੱਕਤ ਆ ਗਈ ਆਪਦੀ, ਉਹ ਅਸਤੀਫਾ ਦੇ ਗਈ। ਘਰੇ ਉਹਦੇ ਸ਼ਾਇਦ ਫਾਦਰ ਨੂੰ ਕੈਂਸਰ ਸੀਗਾ, ਬੱਚਾ ਹੋਣ ਵਾਲਾ ਸੀਗਾ, ਉਹਨੂੰ ਪਤਾ ਸੀ ਵੀ ਮੈਥੋਂ ਨਹੀਂ ਸਾਂਭਣਾ ਤੇ ਵੀ ਮੈਥੋਂ ਇਹ ਕੰਮ ਨਹੀਂ ਹੋਣਾ, ਅਸਤੀਫਾ ਦੇ ਗਈ। ਕੋਈ ਪ੍ਰੋਵੀਜ਼ਨ ਨਹੀਂ ਸੀ ਉੱਥੇ ਵੀ ਉਹ ਅਸਤੀਫਾ ਮੁੜ ਕੇ ਬਹਾਲ ਹੋਣ ਦੀ, ਜਾਣੀ ਦੀ ਉਹ ਉਹਨੇ ਮੁੜ ਕੇ ਜੁਆਇਨ ਕੀਤਾ ਹੈ ਤਿੰਨ ਚਾਰ ਸਾਲਾਂ ਬਾਅਦ। ਜਦੋਂ ਭਾਵ ਮੇਰਾ ਕਹਿਣ ਦਾ ਮਤਲਬ, ਸਮਝਾਉਣ ਦਾ ਕੀ ਮਤਲਬ, ਧਾਰਨਾ ਦੇਣ ਦਾ ਕੀ ਮਤਲਬ ਵੀ ਜਦੋਂ ਜਥੇਬੰਦੀ ਲੋਕਲ ਲੈਵਲ ਤੇ ਤਕੜੀ ਆ, ਅਧਿਆਪਕ ਜਾਗਦੇ ਆ, ਆਸੇ ਪਾਸੇ ਦੀਆਂ ਜਥੇਬੰਦੀਆਂ ਸਾਥ ਦਿੰਦੀਆਂ ਨੇ, ਤਾਂ ਜਿਹੜੇ ਨਿਯਮ ਪਹਿਲਾਂ ਕਦੇ ਨਹੀਂ ਬਣਦੇ ਉਹ ਵੀ ਬਣ ਜਾਂਦੇ ਹੁੰਦੇ ਆ। ਤੁਸੀਂ ਡੀਸੀ ਦਫ਼ਤਰ ਦੀ ਗੱਲ ਕਰਦੇ ਹੋ, ਬਿਲਕੁਲ ਉਹ ਐਵੇਂ ਹੀ ਸੋਚਦੇ ਆ।
ਉਹ ਜ- ਜਿਹੜਾ ਕੋਈ ਪ੍ਰਾਈਵੇਟ ਅਦਾਰਿਆਂ ਦੀ ਮਦਦ ਕਰਦਾ ਆ, ਉੱਥੇ ਜਾ ਕੇ ਉਦਘਾਟਨ ਕਰਨਗੇ। ਉਹਨਾਂ ਨੂੰ ਉਹ ਉਹਨਾਂ ਦੀਆਂ ਫੋਟੋਆਂ ਵੀ ਲਗਾਉਣਗੇ ਜਾ ਕੇ ਪ੍ਰਾਈਵੇਟ ਸਕੂਲਾਂ ਦੀਆਂ, ਵੱਡੇ ਵੱਡੇ ਅਦਾਰਿਆਂ ਦੀਆਂ। ਸਰਕਾਰੀ ਸਕੂਲ 'ਚ ਨਹੀਂ ਉਹ ਕਦੇ ਵੀ ਆਉਂਦੇ। ਉਹਨਾਂ ਦੇ ਉਹਨਾਂ ਦੇ ਜਿਹੜੇ ਹੱਥ ਮੈਲੇ ਹੁੰਦੇ ਆ ਸਰਕਾਰੀ ਸਕੂਲਾਂ ਦੇ ਵਿੱਚ ਆਉਂਦਿਆਂ ਦੇ। ਉਹ ਕਹਿ ਸਕਦੇ ਆ ਸਾਰਾ ਕੁਝ ਵੀ ਭਾਈ ਇਹ ਸ਼ਹਿਰੀ ਨਕਸਲੀਏ ਨੇ, ਇਹ ਗੁੰਡੇ ਆ, ਇਹ ਉਹ ਤਾਂ ਕਹਿਣਾ ਹੀ ਉਹਨਾਂ ਨੇ। ਆਪਾਂ ਲੱਗਦੇ ਹੀ ਉਹਨਾਂ ਨੂੰ, ਕਿਉਂਕਿ ਆਪਾਂ ਆਪਦਾ ਹੱਕ ਮੰਗਦੇ।